ਦੋਸਤੋ, ਰਾਜਸਥਾਨ ਦੇ ਇੱਕ ਪਿੰਡ ਵਿੱਚ ਰਹਿਣ ਵਾਲਾ ਇੱਕ ਵਿਅਕਤੀ ਹਮੇਸ਼ਾ ਕਿਸੇ ਨਾ ਕਿਸੇ ਸਮੱਸਿਆ ਤੋਂ ਪਰੇਸ਼ਾਨ ਰਹਿੰਦਾ ਸੀ ਤੇ ਇਸ ਕਾਰਨ ਉਹ ਆਪਣੀ ਜ਼ਿੰਦਗੀ ਤੋਂ ਬਹੁਤ ਹੀ ਦੁਖੀ ਸੀ। ਇੱਕ ਦਿਨ ਉਹਨੂੰ ਕਿਤਿਓਂ ਪਤਾ ਲੱਗਾ ਵੀ ਇੱਕ ਪੀਰ ਬਾਬਾ ਨਾ ਆਪਣੇ ਕਾਫਲੇ ਨਾਲ ਉਸਦੇ ਪਿੰਡ ਆਇਆ ਵਾ ਤੇ ਉਹਨੇ ਸੋਚਿਆ ਵੀ ਮੈਨੂੰ ਤੇ ਇੰਨੀਆਂ ਸਮੱਸਿਆਵਾਂ ਵਾ, ਮੈਂ ਇੰਨੀਆਂ ਪਰੇਸ਼ਾਨੀਆਂ ਵਾ, ਮੈਨੂੰ ਇੰਨੀਆਂ ਪ੍ਰੋਬਲਮ ਮੇਰੀ ਜ਼ਿੰਦਗੀ 'ਚ ਹੈਗੀਆਂ, ਤੇ ਕਿਉਂ ਨਾ ਮੈਂ ਵੀ ਉਹ ਬਾਬੇ ਨੂੰ ਮਿਲਾਂ, ਆਪਣੀਆਂ ਮੁਸ਼ਕਲਾਂ ਦਾ ਹੱਲ ਉਸ ਬਾਬੇ ਕੋਲੋਂ ਪੁੱਛਾਂ। ਤੇ ਇਸ ਲਈ ਉਹਨੇ ਫੈਸਲਾ ਕੀਤਾ ਕਿ ਉਹ ਪੀਰ ਬਾਬੇ ਨੂੰ ਮਿਲੂਗਾ ਤੇ ਉਹਨਾਂ ਤੋਂ ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ ਦਾ ਹੱਲ ਪੁੱਛੂਗਾ। ਸ਼ਾਮ ਜਿਹੀ ਹੋਈ ਤੇ ਉਹ ਉਸ ਥਾਂ ਤੇ ਪਹੁੰਚ ਗਿਆ ਜਿੱਥੇ ਪੀਰ ਬਾਬਾ ਠਹਿਰੇ ਹੋਏ ਸੀ। ਕੁਝ ਸਮਾਂ ਉਹਨੂੰ ਇੰਤਜ਼ਾਰ ਕਰਨ ਤੋਂ ਬਾਅਦ ਨਾ ਉਹਨੂੰ ਪੀਰ ਬਾਬਾ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨੇ ਪੀਰ ਬਾਬਾ ਨੂੰ ਮੱਥਾ ਟੇਕਿਆ ਤੇ ਕਿਹਾ ਵੀ ਬਾਬਾ, ਮੈਂ ਆਪਣੀ ਜ਼ਿੰਦਗੀ ਵਿੱਚ ਇੱਕ ਤੋਂ ਬਾਅਦ ਇੱਕ ਆ ਰਹੀਆਂ ਮੁਸ਼ਕਲਾਂ ਤੋਂ ਬਹੁਤ ਪਰੇਸ਼ਾਨ ਹਾਂ। ਜਿਵੇਂ ਮੈਂ ਇੱਕ ਮੁਸ਼ਕਲ ਤੋਂ ਛੁਟਕਾਰਾ ਪਾਉਂਦਾ ਤੇ ਫਿਰ ਦੂਜੀ ਸਾਹਮਣੇ ਆ ਜਾਂਦੀ। ਘਰ ਦੀਆਂ ਸਮੱਸਿਆਵਾਂ, ਕੰਮ ਦੀਆਂ ਸਮੱਸਿਆਵਾਂ, ਸਿਹਤ ਦੀਆਂ ਸਮੱਸਿਆਵਾਂ ਤੇ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ। ਇੰਝ ਲੱਗਦਾ ਜਿਵੇਂ ਮੇਰੀ ਪੂਰੀ ਜ਼ਿੰਦਗੀ ਸਮੱਸਿਆਵਾਂ ਨਾਲ, ਪ੍ਰੋਬਲਮ ਨਾਲ ਹੀ ਘਿਰੀ ਹੋਈ ਆ। ਕਿਰਪਾ ਕਰਕੇ ਬਾਬਾ ਜੀ ਮੈਨੂੰ ਕੋਈ ਅਜਿਹਾ ਹੱਲ ਦੱਸੋ ਤਾਂ ਜੋ ਮੇਰੀ ਜ਼ਿੰਦਗੀ ਦੀਆਂ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨਾ, ਸਾਰੀਆਂ ਮੁਸ਼ਕਲਾਂ ਇਹ ਖਤਮ ਹੋ ਜਾਣ ਤੇ ਮੈਂ ਇੱਕ ਸ਼ਾਂਤੀਪੂਰਨ ਖੁਸ਼ਹਾਲ ਜ਼ਿੰਦਗੀ ਸੁੱਖ ਨਾਲ ਜੀ ਸਕਾਂ। ਉਹਦੀ ਪੂਰੀ ਕਹਾਣੀ ਸੁਣਨ ਤੋਂ ਬਾਅਦ ਪੀਰ ਬਾਬਾ ਮੁਸਕਰਾਏ ਤੇ ਉਹਨਾਂ ਕਿਹਾ ਵੀ ਪੁੱਤਰਾ, ਮੈਂ ਤੁਹਾਡੀ ਸਮੱਸਿਆ ਸਮਝ ਗਿਆ। ਮੈਂ ਤੁਹਾਨੂੰ ਕੱਲ੍ਹ ਨੂੰ ਇਹਨਾਂ ਸਾਰੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਉਹ ਦੱਸਾਂਗਾ ਤੇ ਇਸ ਦੌਰਾਨ ਤੁਸੀਂ ਮੇਰਾ ਇੱਕ ਛੋਟਾ ਜਿਹਾ ਕੰਮ ਕਰ ਦਿਓ। ਉਹ ਵਿਅਕਤੀ ਸਹਿਮਤ ਹੋ ਗਿਆ ਤੇ ਉਹਨੇ ਕਿਹਾ ਵੀ ਦੱਸੋ ਬਾਬਾ ਜੀ, ਮੈਂ ਕੀ ਕਰਾਂ ਤੁਹਾਡੇ ਲਈ? ਤੇ ਪੀਰ ਬਾਬਾ ਨੇ ਕਿਹਾ ਵੀ ਬੇਟਾ, ਮੇਰੇ ਕਾਫਲੇ ਵਿੱਚ ਨਾ 100 ਊਠ ਆ, ਮੈਂ ਚਾਹੁੰਦਾ ਵੀ ਤੁਸੀਂ ਅੱਜ ਰਾਤ ਉਹਨਾਂ ਦੀ ਰਾਖੀ ਕਰੋ। ਜਦੋਂ ਸਾਰੇ 100 ਦੇ 100 ਊਠ ਜਿਹੜੇ ਉਹ ਬੈਠ ਜਾਣ, ਤੁਸੀਂ ਫਿਰ ਆਰਾਮ ਨਾਲ ਸੌਂ ਜਿਓ। ਇਹ ਕਹਿ ਕੇ ਜਿਹੜਾ ਨਾ ਪੀਰ ਬਾਬਾ ਆਪਣੇ ਤੰਬੂ ਵਿੱਚ ਸੌਣ ਚਲੇ ਗਏ। ਉਹ ਆਦਮੀ ਊਠਾਂ ਦੀ ਦੇਖਭਾਲ ਕਰਨ ਚਲਾ ਗਿਆ ਤੇ ਅਗਲੀ ਸਵੇਰ ਪੀਰ ਬਾਬਾ ਨੇ ਉਹਨੂੰ ਪੁੱਛਿਆ ਵੀ ਪੁੱਤਰ, ਕੱਲ੍ਹ ਰਾਤ ਤੁਹਾਨੂੰ ਨੀਂਦ ਸੋਹਣੀ ਆਈ ਆ? ਤੇ ਅੱਗੇ ਉਹਨੇ ਕਿਹਾ, ਕਿੱਥੇ ਬਾਬਾ, ਮੈਂ ਸਾਰੀ ਰਾਤ ਇੱਕ ਪਲ ਵੀ ਨਹੀਂ ਸੌਂ ਸਕਿਆ। ਮੈਂ ਤੇ ਬਹੁਤ ਕੋਸ਼ਿਸ਼ ਕੀਤੀ ਬਈ ਸਾਰੇ ਊਠ ਇਕੱਠੇ ਬੈਠ ਜਾਣ ਤਾਂ ਜੋ ਮੈਂ ਸ਼ਾਂਤੀ ਨਾਲ ਸੌਂ ਸਕਾਂ, ਪਰ ਮੇਰੀਆਂ ਸਾਰੀਆਂ ਕੋਸ਼ਿਸ਼ਾਂ, ਮੇਰੇ ਸਾਰੇ ਯਤਨ ਜਿਹੜੇ ਉਹ ਅਸਫਲ ਹੀ ਰਹੇ। ਕੁਝ ਊਠ ਆਪਣੇ ਆਪ ਬੈਠ ਗਏ, ਕੁਝ ਮੇਰੀਆਂ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਨਹੀਂ ਬੈਠੇ। ਜਦੋਂ ਥੋੜ੍ਹੇ ਬੈਠੇ ਉਦੋਂ ਬਾਕੀ ਖੜ੍ਹੇ ਹੋ ਜਾਣ। ਸਾਰੀ ਰਾਤ ਬਾਬਾ ਇੱਦਾਂ ਹੀ ਚੱਲਦਾ ਰਿਹਾ, ਮੈਂ ਤੇ ਇੱਕ ਪਲ ਵੀ ਨਹੀਂ ਸੌਂ ਸਕਿਆ। ਪੀਰ ਬਾਬਾ ਸੁਣ ਕੇ ਮੁਸਕਰਾਏ ਤੇ ਕਹਿੰਦੇ, ਮੈਂ ਜੇ ਗਲਤ ਨਹੀਂ ਹਾਂ, ਇਹ ਕੱਲ੍ਹ ਰਾਤ ਤੁਹਾਡੇ ਨਾਲ ਹੋਇਆ ਵੀ ਕਈ ਊਠ ਆਪਣੇ ਆਪ ਬੈਠ ਗਏ, ਕਈਆਂ ਨੂੰ ਤੁਸੀਂ ਬਹੁਤ ਯਤਨਾਂ ਨਾਲ ਬਿਠਾਇਆ ਤੇ ਕਈ ਤੁਹਾਡੇ ਬਹੁਤ ਜ਼ਿਆਦਾ ਯਤਨ ਕਰਨ ਤੇ ਵੀ ਨਹੀਂ ਬੈਠੇ। ਕਹਿੰਦਾ ਵੀ ਬਿਲਕੁਲ ਬਾਬਾ, ਇੱਦਾਂ ਹੀ ਹੋਇਆ ਵੀ ਮੈਂ ਸਾਰੀ ਰਾਤ ਇਹੋ ਹੀ ਸਟਰਗਲ ਕਰਦਾ ਰਿਹਾ।
ਫਿਰ ਪੀਰ ਬਾਬਾ ਨੇ ਉਹਨੂੰ ਸਮਝਾਇਆ ਵੀ ਤੁਸੀਂ ਸਮਝ ਗਏ ਹੋ, ਤੁਹਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਵੀ ਐਸੇ ਤਰ੍ਹਾਂ ਦੀਆਂ, ਕੁਝ ਸਮੱਸਿਆ ਆਪਣੇ ਆਪ ਜਿਹੜੀਆਂ ਹੱਲ ਹੋ ਜਾਂ, ਜਿਹੜੀਆਂ ਤੁਹਾਡੀ ਜ਼ਿੰਦਗੀ 'ਚ ਮੁਸ਼ਕਲਾਂ ਵਾ, ਕੁਝ ਤੋਂ ਜਿੰਨੀ ਹਾਂ ਮਰਜ਼ੀ ਤੁਸੀਂ ਕੋਸ਼ਿਸ਼ਾਂ ਕਰ ਲਓ ਤੇ ਕੁਝ ਬਹੁਤ ਜ਼ਿਆਦੀਆਂ ਕੋਸ਼ਿਸ਼ਾਂ ਕਰਨ ਤੋਂ ਬਾਅਦ ਹੱਲ ਹੋ ਜਾਂਦੀਆਂ, ਕੁਝ ਜਿੰਨੀ ਮਰਜ਼ੀ ਤੁਸੀਂ ਯਤਨ ਕਰੋ ਉਹਦੇ ਬਾਵਜੂਦ ਵੀ ਹੱਲ ਨਹੀਂ ਹੁੰਦੀਆਂ, ਉਹਨਾਂ ਮਸਲਿਆਂ ਦੇ ਹੱਲ ਨਹੀਂ ਨਿਕਲਦੇ। ਤੇ ਫਿਰ ਜਦੋਂ ਤੁਸੀਂ ਹੱਲ ਨਹੀਂ ਕੱਢ ਸਕਦੇ, ਉਹਨਾਂ ਨੂੰ ਤੁਸੀਂ ਉਹਨਾਂ ਦੇ ਹਾਲ ਤੇ ਹੀ ਛੱਡ ਦਿੰਦੇ ਜੀ ਕਿ ਸਮਾਂ ਆਊਗਾ, ਸਮੇਂ ਦੇ ਨਾਲ ਆਪਣੇ ਆਪ ਹੀ ਹੱਲ ਹੋ ਜਾਣਗੀਆਂ। ਕੱਲ੍ਹ ਰਾਤ ਤੁਸੀਂ ਅਨੁਭਵ ਕੀਤਾ ਹੋਵੇਗਾ ਵੀ ਤੁਸੀਂ ਕਿੰਨੀ ਵੀ ਕੋਸ਼ਿਸ਼ ਕਰੋ, ਤੁਸੀਂ ਸਾਰੇ ਊਠਾਂ ਨੂੰ ਇਕੱਠੇ ਨਹੀਂ ਬਿਠਾ ਸਕਦੇ। ਤੁਸੀਂ ਇੱਕ ਨੂੰ ਬਿਠਾਓ, ਦੂਜਾ ਖੜ੍ਹਾ ਹੋ ਜਾਵੇ, ਜੇ ਤੁਸੀਂ ਕਿਸੇ ਹੋਰ ਨੂੰ ਬਿਠਾਓਗੇ ਤਾਂ ਤੀਜਾ ਖੜ੍ਹਾ ਹੋ ਜਾਵੇਗਾ। ਜ਼ਿੰਦਗੀ ਦੀਆਂ ਸਮੱਸਿਆਵਾਂ ਵੀ ਇਹਨਾਂ ਊਠਾਂ ਵਾਂਗ ਹੀ ਆ, ਜਿਵੇਂ ਇੱਕ ਸਮੱਸਿਆ ਹੱਲ ਨਹੀਂ ਹੁੰਦੀ, ਦੂਜੀ ਖੜ੍ਹੀ ਹੋ ਜਾਂਦੀ। ਸਮੱਸਿਆਵਾਂ ਜ਼ਿੰਦਗੀ ਦਾ ਇੱਕ ਹਿੱਸਾ ਵਾ ਤੇ ਹਮੇਸ਼ਾ ਰਹਿਣਗੀਆਂ। ਹਾਂ, ਕਈ ਵਾਰਾਂ ਥੋੜ੍ਹੀਆਂ ਘੱਟ ਹੁੰਦੀਆਂ, ਕਈ ਵਾਰਾਂ ਜ਼ਿਆਦਾ ਹੁੰਦੀਆਂ। ਤੁਹਾਨੂੰ ਆਪਣੇ ਆਪ ਵਿੱਚ ਬਦਲਾਅ ਲਿਆਉਣਾ ਪਊ, ਤੁਹਾਨੂੰ ਆਪਣੇ ਆਪ ਨੂੰ ਬਦਲਣਾ ਪਊ। ਹਰ ਸਮੇਂ ਇਹਨਾਂ ਚੀਜ਼ਾਂ ਵਿੱਚ ਉਲਝੇ ਰਹਿਣ ਦੀ ਬਜਾਏ ਤੁਹਾਨੂੰ ਇਹਨਾਂ ਨੂੰ ਇੱਕ ਪਾਸੇ ਰੱਖ ਕੇ ਜ਼ਿੰਦਗੀ ਵਿੱਚ ਅੱਗੇ ਵਧਣਾ ਪਊ। ਉਹ ਵਿਅਕਤੀ ਪੀਰ ਬਾਬਾ ਦੀ ਗੱਲ ਨੂੰ ਸਮਝ ਗਿਆ। ਉਹਨੇ ਫੈਸਲਾ ਕੀਤਾ ਕਿ ਉਹ ਹੁਣ ਤੋਂ ਉਹ ਕਦੇ ਵੀ ਆਪਣੀਆਂ ਸਮੱਸਿਆਵਾਂ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦਊਗਾ। ਚਾਹੇ ਖੁਸ਼ੀ ਹੋਵੇ ਜਾਂ ਦੁੱਖ ਹੋਵੇ, ਉਹ ਜ਼ਿੰਦਗੀ 'ਚ ਅੱਗੇ ਵਧਦਾ ਹੀ ਰਹੂਗਾ। ਉਹ ਸਮੱਸਿਆ ਨੂੰ ਸੋਚ-ਸੋਚ ਕੇ, ਪਰੇਸ਼ਾਨੀਆਂ ਨੂੰ ਸੋਚ-ਸੋਚ ਕੇ ਜੇ ਉਹਨਾਂ ਦਾ ਹੱਲ ਨਹੀਂ ਕੱਢ ਸਕਦਾ ਤੇ ਝੂਰਦਾ ਨਹੀਂ ਰਹੂਗਾ, ਦੁਖੀ ਨਹੀਂ ਹੁੰਦਾ ਰਹੂਗਾ। ਸੋ ਦੋਸਤੋ, ਸਾਡੀ ਜ਼ਿੰਦਗੀ 'ਚ ਵੀ ਕਈ ਵਾਰ ਕੋਈ ਨਾ ਕੋਈ ਇੱਦਾਂ ਦੀਆਂ ਮੁਸ਼ਕਲਾਂ ਆ ਜਾਂਦੀਆਂ, ਜਿਹੜੀਆਂ ਕੁਛ ਤਾਂ ਆਪਾਂ ਛੇਤੀ ਹੱਲ ਕਰ ਲੈਂਦੇ ਹਾਂ, ਕੁਝ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਸਾਨੂੰ ਹੱਲ ਕਰਨ ਨੂੰ, ਅਤੇ ਕੁਝ ਜਦੋਂ ਆਪਾਂ ਹੱਲ ਨਹੀਂ ਕਰ ਸਕਦੇ ਤਾਂ ਆਪਾਂ ਵਾਹਿਗੁਰੂ 'ਤੇ ਛੱਡ ਦਿੰਦੇ ਹਾਂ ਵੀ ਚੱਲ ਆਪੇ ਵਾਹਿਗੁਰੂ ਇਹਦਾ ਹੱਲ ਕੱਢੂ, ਅਸੀਂ ਨਹੀਂ ਕੱਢ ਸਕਦੇ, ਹੈ ਨਾ। ਅਤੇ ਉਹ ਕਈ ਵਾਰ ਸਮਾਂ ਪਾ ਕੇ ਆਪਣੇ ਆਪ ਜ਼ਿੰਦਗੀ 'ਚ ਜਿਹੜੀਆਂ ਕਈ ਪਰੇਸ਼ਾਨੀਆਂ ਆਈ ਹੁੰਦੀਆਂ ਆਪਣੇ ਆਪ ਹੀ ਸਹੀ ਹੋ ਜਾਂਦੀਆਂ। ਅਤੇ ਪਰ ਜੇ ਅਸੀਂ ਉਸ ਵੇਲੇ ਸੋਚ ਸੋਚ ਕੇ ਪਰੇਸ਼ਾਨ ਹੁੰਦੇ ਰਹੀਏ ਵੀ ਹਾਏ ਮੈਂ ਕੀ ਕਰਾਂ, ਹਾਏ ਮੈਂ ਕੀ ਕਰਾਂ, ਤਾਂ ਅਸੀਂ ਹੋਰ ਦੁਖੀ ਹੋਈ ਜਾਵਾਂਗੇ, ਪਰੇਸ਼ਾਨ ਹੋਈ ਜਾਵਾਂਗੇ। ਕਈਆਂ ਨੂੰ ਸਮੇਂ ਦੇ ਅਨੁਸਾਰ ਛੱਡ ਦੇਣਾ ਚਾਹੀਦਾ। ਸਿਆਣੇ ਕਹਿੰਦੇ ਹੁੰਦੇ ਨਾ ਕਿ ਸਮਾਂ ਬੜੇ ਵੱਡੇ ਵੱਡੇ ਫੱਟ ਵੀ ਜਿਹੜਾ ਉਹ ਭਰ ਦਿੰਦਾ। ਅਤੇ ਇਸ ਲਈ ਤੁਸੀਂ ਸਾਰਾ ਕੁਛ ਹੱਲ ਨਹੀਂ ਕਰ ਸਕਦੇ, ਜੋ ਤੁਸੀਂ ਕਰ ਸਕਦੇ ਹੋ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਸਮੱਸਿਆ ਨੂੰ ਵੇਖ ਕੇ ਜਾਂ ਜ਼ਿੰਦਗੀ 'ਚ ਪਰੇਸ਼ਾਨੀਆਂ ਨੂੰ ਵੇਖ ਕੇ ਭੱਜੋ। ਜਿਹੜੀ ਤੁਸੀਂ ਹੱਲ ਕਰ ਸਕਦੇ ਕਰੋ, ਜਿਹੜੀ ਦੀ ਕੋਸ਼ਿਸ਼ ਕਰਨਾ ਹੱਲ ਹੁੰਦੀ ਉਹ ਕੋਸ਼ਿਸ਼ ਕਰੋ। ਪਰ ਜਿਹੜੀ ਤੁਹਾਨੂੰ ਲੱਗਦਾ ਨਾ ਤੁਹਾਡੇ ਜਿਹੜੀ ਉਹ ਹੱਥਾਂ 'ਚ ਹੈ ਹੀ ਨਹੀਂ ਉਹਦਾ ਹੱਲ, ਤੇ ਫਿਰ ਉਹਨੂੰ ਸਮੇਂ 'ਤੇ ਛੱਡ ਦਿਓ, ਉਹਦਾ ਆਪਣੇ ਆਪ ਹੱਲ ਨਿਕਲ ਆਊਗਾ। ਤੇ ਇਸ ਨਾਲ ਤੁਸੀਂ ਜਿਹੜਾ ਦੁਖੀ ਪਰੇਸ਼ਾਨ ਹੁੰਦੇ ਜੇ ਨਾ, ਤੇ ਨਾਲੇ ਤੁਸੀਂ ਇਕੱਲੇ ਥੋੜ੍ਹੀ ਦੁਖੀ ਹੁੰਦੇ ਆ। ਜਦੋਂ ਤੁਸੀਂ ਦੁਖੀ ਹੁੰਦੇ ਸਾਰੇ ਪਰਿਵਾਰ ਨੂੰ ਦੁਖੀ ਕਰਦੇ ਹੋ। ਹੁਣ ਜੇ ਬੰਦੇ ਨੂੰ ਪਰੇਸ਼ਾਨੀ ਹੋਵੇ ਤਾਂ ਉਹ ਬੱਚਿਆਂ ਨੂੰ ਟੁੱਟ ਟੁੱਟ ਪਊਗਾ, ਉਹ ਘਰ 'ਚ ਸਾਰਿਆਂ ਨੂੰ ਝਿੜਕਾਂ ਮਾਰੂਗਾ, ਖਿਝ ਖਿਝ ਕੇ ਪਊਗਾ ਤੇ ਘਰ ਦਾ ਮਾਹੌਲ ਖਰਾਬ ਕਰੂਗਾ।
ਇਸ ਲਈ ਕੁਝ ਸਮੱਸਿਆਵਾਂ, ਕੁਝ ਪਰੇਸ਼ਾਨੀਆਂ ਆਪਣੇ ਆਪ ਹੱਲ ਹੋ ਜਾਣਗੀਆਂ, ਉਹਨੂੰ ਸਮੇਂ ਤੇ ਛੱਡ ਦਿਓ। ਤੇ ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਦੇ ਨਾਲ। ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਕਰ ਲਓ। ਤੇ ਜੇ ਕਹਾਣੀ ਅੱਜ ਦੀ ਤੁਹਾਨੂੰ ਸੋਹਣੀ ਲੱਗੀ ਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਫਿਰ ਮਿਲਦੇ ਹਾਂ, ਰੱਬ ਰਾਖਾ।